ਨਾਲ ਜਿਹਨੇ ਫੇਰੇ ਲਏ ਉਹ ਵੀ ਛੱਡ ਕੇ ਚਲੀ ਗਈ, ਨਾਲ ਦੇ ਹੋਰ ਜੰਮੇ ਭਰਾ ਭੈਣ ਵੀ ਪਿੱਛੇ ਮੁੱਕਰ ਗਏ, ਹਨਾ ਹਨਾ ਉਹਨੂੰ ਨਮਾਇਆ ਧਵਾਇਆ, ਉਹਦਾ ਲੈਟਰਿਨ ਬਾਥਰੂਮ ਸਾਫ਼ ਕੀਤਾ। ਮੇਰੀ ਧੀ, waheguru ਤੈਨੂੰ ਤੰਦਰੁਸਤੀਆਂ ਬਖਸ਼ੇ ਮੇਰੀ ਧੀ ਨੂੰ। ਜੱਜ ਦੇ ਹਾਲਾਤ ਦੇਖੋਗੇ ਜੇ ਤੁਸੀਂ, ਸ਼ਾਇਦ ਤੁਹਾਡੀ ਰੂਹ ਕੰਬ ਜਾਵੇ। ਸਰੀਰ ਸਾਰਾ ਖੜ ਚੁੱਕਿਆ, ਹੱਥ ਇਦਾਂ ਵਿੰਗੇ ਹੋ ਗਏ ਨੇ ਦੋਨੇ। ਤਿੰਨ ਸਾਲਾਂ ਤੋਂ ਮੰਜੇ ਤੇ ਪਿਆ ਇਹ ਜੱਜ ਆਪਣਿਆਂ ਤੋਂ ਇਨਸਾਫ ਦੀ ਗੁਹਾਰ ਲਾ ਰਿਹਾ। ਪਾਪੇ ਦੀ ਥਾਂ ਤੇ ਤੇਰੇ ਨਾਲ ਖੜ ਸਕੀਏ। ਬਾਬਾ ਜੀ ਸਾਨੂੰ ਹਿੰਮਤ ਬਖਸ਼ਣ। ਤੂੰ ਮੇਰੀ ਧੀ ਅੱਜ ਤੋਂ ਬਾਅਦ, ਠੀਕ ਆ? ਡਾਈਪਰ ਲਾਉਣ ਨੂੰ ਤਾਂ ਪੈਸੇ ਹੀ ਹੈ ਨਹੀਂ। ਇੱਕ ਪੈਪਸੀ ਵਾਲੀ ਦੋ ਲੀਟਰ ਦੀ ਬੋਤਲ ਨੂੰ ਵੱਢ ਕੇ ਆਪਣੇ ਬਾਪੂ ਦੇ ਬਾਥਰੂਮ ਵਾਲੀ ਜਗ੍ਹਾ ਦੇ ਮੂਹਰੇ ਲਾ ਕੇ ਸਕੂਲ ਚਲੇ ਜਾਂਦੀ ਹੈ। ਉਹ ਜਦੋਂ ਰੀੜ੍ਹ ਦੀ ਹੱਡੀ ਟੁੱਟਦੀ ਆ, ਦਿਮਾਗ ਪੂਰਾ ਕੰਮ ਕਰ ਰਿਹਾ ਹੁੰਦਾ, ਉੱਪਰਲਾ ਹਿੱਸਾ ਖਾਣ ਪੀਣ ਨੂੰ ਸਭ ਕੁਝ ਸਹੀ ਚੱਲ ਰਿਹਾ ਹੁੰਦਾ, ਪਰ ਥੱਲੇ ਵਾਲੇ ਹਿੱਸੇ ਤੇ ਚਾਹੇ ਆਪਾਂ ਚੁੰਡੀਆਂ ਵੱਢੀ ਜਾਈਏ, ਚਾਹੇ ਚਾਕੂ ਮਾਰੀ ਜਾਈਏ, ਇਹਨੂੰ ਪੇਨ ਨਹੀਂ ਹੋਣੀ ਬਾਈ। ਮਨਦੀਪ ਕੌਰ ਤਾਂ ਉਸੇ ਕੁਝ ਸਮੇਂ ਬਾਅਦ ਹੀ ਉਹਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਹੁਣ ਕਦੇ ਉੱਠ ਨਹੀਂ ਸਕਦਾ, ਕਦੇ ਤੁਰ ਨਹੀਂ ਸਕਦਾ।
ਇਸ ਟਾਈਮ ਬਾਈ ਬਾਈ ਜੱਜ ਸਿੰਘ, ਪਿੰਡ ਪਿੰਡੀ ਬਲੋਚਾਂ, ਜ਼ਿਲ੍ਹਾ ਫਰੀਦਕੋਟ, ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ ਜੀ। ਬਾਈ ਦਾ ਪਤਾ ਲੱਗਿਆ ਸੀ ਕਿ ਬਹੁਤ ਨਰਕਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ।
ਬਈ ਮੈਨੂੰ ਤਿੰਨ ਸਾਲ ਹੋ ਗਏ ਪਏ ਨੂੰ ਮੰਜੇ 'ਚ। ਘਰ ਵਾਲੀ ਮੇਰੀ ਛੱਡ ਕੇ ਜਾ ਵੜੀ ਸੀ ਮੈਨੂੰ, ਤੇ ਆਹ ਮੇਰੀ ਗੁੜੀਆ ਜੀ। ਮੇਰਾ ਭੈਣ ਭਰਾ ਕੋਈ ਮੈਨੂੰ ਕੋਈ ਨਹੀਂ ਪੁੱਛਦਾ ਜੀ। ਲੈਟਰਨ ਬਾਥਰੂਮ ਆ ਜੀ ਜਿਹੜਾ, ਉਹ ਮੇਰਾ ਵਿੱਚ ਹੀ ਨਿਕਲਦਾ ਜੀ। ਮੇਰੀ ਗੁੜੀਆ ਮੈਨੂੰ ਸੰਭਾਲਦੀ ਹੈ ਜੀ ਮੈਨੂੰ, ਤੇ ਇਹ ਵਿਚਾਰੀ ਹੁਣ ਸਕੂਲ ਵੀ ਜਾਣਾ ਹੁੰਦਾ ਜੀ, ਮੈਨੂੰ ਵੀ ਸੰਭਾਲਦੀ ਹੈ ਜੀ। ਕੋਈ ਮੈਨੂੰ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ ਜੀ। ਮੈਨੂੰ ਤਿੰਨ ਸਾਲ ਹੋ ਚੱਲੇ ਜੀ, ਮੇਰੇ ਅੰਗ ਪੈਰ ਐਂ ਹੋਏ ਪਏ ਹੈ ਜੀ। ਤੇ ਬਾਈ ਜੀ ਮੰਟੂ ਜੀ, ਤੁਹਾਡੇ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ, ਜੇ ਤੁਸੀਂ ਮੈਨੂੰ ਆਪਦੇ ਕੋਲੇ ਰੱਖ ਲਓ ਤਾਂ ਜੀ। ਤਾਂ ਵੀ ਬੋਲੋ।
ਪੈਪਸੀ ਵਾਲੀ ਬੋਤਲ ਵੱਢ ਕੇ ਬਾਥਰੂਮ ਨੂੰ ਅੱਗੇ ਲਾਈ ਆ, ਗੁੜੀਆ ਇਹ ਲਾ ਜਾਂਦੀ ਆ ਤੇ ਆ ਕੇ ਵਿਚਾਰੀ ਸਕੂਲੋਂ ਆ ਕੇ ਬਾਥਰੂਮ ਵਗੈਰਾ ਡੋਲਦੀ ਆ, ਟੱਟੀ ਪਿਸ਼ਾਬ ਇਹੀ ਕਰਾਉਂਦੀ ਆ। ਤੇ ਆ ਬਾਈ ਜੀ ਦੇ ਪੈਰ ਵੀ ਵੇਖੋ ਤੁਸੀਂ, ਸਾਰੇ ਅੰਗ ਪੈਰ ਇਹਦੇ ਖਤਮ ਹੋ ਚੁੱਕੇ ਆ। ਨਰਕਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ, ਇੱਕ ਹਿਸਾਬ ਦੀ ਇਹ ਜਿੰਦਾ ਲਾਸ਼ ਹੀ ਹੈ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੌਰੀ ਬਾਈ ਜੀ, ਤੁਹਾਨੂੰ ਅੱਜ ਸਾਰਾ ਦਿਨ ਇੰਤਜ਼ਾਰ ਵੀ ਕਰਾਇਆ ਹਨਾ, ਮਾਫੀ। ਪਰ ਜਿਹੜੀ ਸੇਵਾ ਤੁਸੀਂ ਕਰਨ ਆਏ ਹੋ, ਚਲੋ ਉਹਦਾ ਕੋਈ ਸਮਾਂ ਹਾਨੀ ਨਹੀਂ ਹੈਗਾ ਹਨਾ। ਤੇ ਹਾਂ ਪੁੱਤ, ਕੀ ਹਾਲ ਨੇ? ਜੀਵਿਕਾ ਤੇਰਾ ਨਾਂ? ਜਿਉਂਦੀ ਰਹਿ ਜੀਵਿਕਾ, ਤੂੰ ਆਪਣੇ ਬਾਪੂ ਦੀ ਸੇਵਾ ਕਰ ਰਹੀ ਹੈ, waheguru ਚੜ੍ਹਦੀ ਕਲਾ ਬਖਸ਼ੇ ਧੀਏ। ਨਾਲ ਜਿਹਨੇ ਫੇਰੇ ਲਏ ਉਹ ਵੀ ਛੱਡ ਕੇ ਚਲੀ ਗਈ, ਨਾਲ ਦੇ ਹੋਰ ਜੰਮੇ ਭਰਾ ਭੈਣ ਵੀ ਪਿੱਛੇ ਮੁੱਕਰ ਗਏ ਹਨਾ। ਤੇ ਪਰ ਤੂੰ ਮੇਰੀ ਧੀ ਨੇ ਇਸ ਉਮਰ 'ਚ ਆਪਣੇ ਬਾਪ ਦਾ ਗੰਦ ਧੋਇਆ ਹਨਾ, ਉਹਨੂੰ ਨਮਾਇਆ ਧਵਾਇਆ, ਉਹਦਾ ਲੈਟਰਿਨ ਬਾਥਰੂਮ ਸਾਫ਼ ਕੀਤਾ। ਮੇਰੀ ਧੀ, waheguru ਤੈਨੂੰ ਤੰਦਰੁਸਤੀਆਂ ਬਖਸ਼ੇ ਮੇਰੀ ਧੀ ਨੂੰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬੱਚੀ ਦੇ ਅੱਖਾਂ ਚੋਂ ਨਿਕਲਦੇ ਹੋਏ ਹੰਝੂ ਇਹ ਪਾਣੀ ਨਹੀਂ ਹੈਗਾ, ਇਹ ਉਹ ਦੁੱਖ ਆ ਜਿਹੜਾ ਅੱਜ ਦੇ ਸਮੇਂ 'ਚ ਅੱਜ ਦੀ ਸਾਡੀ ਲਹੂ ਦੀਆਂ ਤੰਦਾਂ ਜਿਹੜੀਆਂ ਟੁੱਟਦੀਆਂ ਜਾ ਰਹੀਆਂ, ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ। ਅੰਦਰ ਪਿਆ ਬੰਦਾ ਜੱਜ ਸਿੰਘ ਆ, ਨਾਂ ਤਾਂ ਜੱਜ ਰੱਖਿਆ ਸੀ ਮਾਂ ਪਿਓ ਨੇ, ਪਰ ਅੱਜ ਜੱਜ ਦੇ ਹਾਲਾਤ ਦੇਖੋਗੇ ਜੇ ਤੁਸੀਂ, ਸ਼ਾਇਦ ਤੁਹਾਡੀ ਰੂਹ ਕੰਬ ਜਾਵੇ। ਸਰੀਰ ਸਾਰਾ ਖੜ ਚੁੱਕਿਆ, ਹੱਥ ਇਦਾਂ ਵਿੰਗੇ ਹੋ ਗਏ ਨੇ ਦੋਨੇ, ਪੈਰ ਇਦਾਂ ਵਿੰਗੇ ਹੋ ਗਏ ਨੇ ਦੋਨੇ। ਤਿੰਨ ਸਾਲਾਂ ਤੋਂ ਮੰਜੇ ਤੇ ਪਿਆ ਇਹ ਜੱਜ ਆਪਣਿਆਂ ਤੋਂ ਹੀ ਇਨਸਾਫ ਦੀ ਗੁਹਾਰ ਲਾ ਰਿਹਾ, ਆਪਣਿਆਂ ਤੋਂ ਹੀ ਵੀ ਯਾਰ ਮੈਂ ਤੁਹਾਡਾ ਭਰਾ ਵਾਂ, ਮੈਂ ਤੁਹਾਡੇ ਨਾਲ ਦਾ ਜੰਮਿਆ ਹੋਇਆ, ਮੈਨੂੰ ਮੇਰਾ ਆਪਣਾ ਹੋਣ ਦਾ ਤਾਂ ਘੱਟੋ ਘੱਟ ਜਿਹੜਾ ਮੇਰਾ ਬਣਦਾ ਮਾਣ ਸਤਿਕਾਰ ਆ, ਪਿਆਰ ਆ, ਜਿਹੜੀ ਮੇਰੀ ਸੇਵਾ ਉਹ ਤਾਂ ਕਰ ਲਓ ਤੁਸੀਂ। ਪਰ ਕੋਈ ਵੀ ਨਹੀਂ ਕਰ ਰਿਹਾ। ਜਿਹਦੇ ਨਾਲ ਵਿਆਹ ਕਰਾਇਆ ਸੀ, ਜਿਹਦੇ ਨਾਲ ਆਨੰਦ ਕਾਰਜ ਕਰਾਏ ਸੀ, ਲਾਵਾਂ ਲਈਆਂ ਸੀ, ਉਹ ਵੀ ਛੱਡ ਕੇ ਚਲੀ ਗਈ। ਜਿਹਨੇ ਸਾਥ ਦੇਣਾ ਸੀ ਆਖਰੀ ਸਵਾਸਾਂ ਤੱਕਰ, ਉਹਨੇ ਵੀ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਲਿਆ। ਪਰ ਅੱਜ ਸਾਡੇ ਕੋਲੇ ਇਹ ਨਗਰ ਦੇ ਪਤਵੰਤੇ ਸੱਜਣ ਪਹੁੰਚੇ ਲੈ ਕੇ ਬਾਈ ਨੂੰ। ਬਾਈ ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਪ੍ਰਗਟ ਸਿੰਘ ਮਰਾੜ ਵਾਲਾ ਜੀ, ਮਨੁੱਖਤਾ ਦੀ ਸੇਵਾ ਗੀਤ ਮੈਂ ਲਿਖਿਆ ਸੀ। ਹਾਂਜੀ, ਲੈ ਹਾਂਜੀ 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 ਤੁਹਾਡੀਆਂ।
ਹਾਂ ਬਾਈ, ਮੈਂ ਤੁਹਾਨੂੰ ਪਛਾਣ ਲਿਆ, ਪਰ ਮੈਂ ਤੁਹਾਡੇ ਮੂੰਹੋਂ ਕਹਿੰਦਾ ਮਰਾੜਾਂ ਵਾਲਾ ਪਿੰਡ ਆ ਤੁਹਾਡਾ। ਬਾਈ ਦਾ ਨਾਂ ਪ੍ਰਗਟ ਸਿੰਘ ਆ। ਇਹਨੇ ਬਾਈ ਨੇ ਗੀਤ ਲਿਖਿਆ ਸੀ ਜਿਹੜਾ ਸਾਡੇ ਬੱਲ ਸਾਹੂਪੁਰੀ ਵੀਰ ਨੇ ਗਾਇਆ ਸੀ। ਉਹ ਬਾਈ ਅੱਜ ਆਪਣੇ ਪਿੰਡੋਂ ਇੱਕ ਦੁਖਿਆਰੇ ਨੂੰ ਲੈ ਕੇ ਆਇਆ ਤੇ ਵੀਰੇ ਹੱਥ ਨਾਲ ਜੋੜ, ਅਸੀਂ ਤਾਂ ਤੇਰੇ ਭਰਾ ਹੀ ਆ। ਪਰ ਇਹਨਾਂ ਲੋਕਾਂ ਨੂੰ ਦੁੱਖ ਲੱਗਿਆ, ਇਹਨਾਂ ਨੂੰ ਪਤਾ ਲੱਗਿਆ ਜਦੋਂ ਇਸ ਧੀ ਨਾਲ, ਜਿਹਦਾ ਨਾਂ ਜੀਵਿਕਾ, ਇਹ ਜੀਵਿਕਾ ਦਾ ਮਤਲਬ ਜੀਵਨ ਆ, ਜੀਵਿਕਾ ਦਾ ਮਤਲਬ ਅੱਜ ਉਸ ਬਾਪ ਲਈ ਕੀ ਆ ਉਹ ਉਹੀ ਜਾਣਦਾ, ਉਹ ਜੱਜ ਸਿੰਘ ਨੂੰ ਪਤਾ ਵੀ ਮੇਰੀ ਧੀ ਮੇਰੇ ਲਈ ਕੀ ਮਾਇਨੇ ਰੱਖਦੀ ਆ। ਰੋਟੀ ਪਾਣੀ ਵੀ ਪੁੱਤ ਜੀਵਿਕਾ ਤੂੰ ਬਣਾਉਣੀ ਘਰੇ? ਕੀ ਬਣਾ ਲੈਣੀ ਰੋਟੀ ਤੈਨੂੰ ਬਣਾਉਣੀ ਆਉਂਦੀ ਹੈ ਤੈਨੂੰ?
ਹਾਂਜੀ।
ਕੀ ਬਣਾਉਣੀ ਸੀ ਰੋਟੀ 'ਚ?
ਰੋਟੀ ਸਬਜ਼ੀ।
ਸਬਜ਼ੀ ਬਣਾ। ਤੇਰੇ ਨਾਨਕੇ ਕਿੱਥੇ ਪੁੱਤ?
ਕੋਟਕਪੂਰਾ।
ਓਕੇ। ਮੰਮੀ ਨਾਲ ਕਦੇ ਗੱਲ ਹੋਈ ਤੇਰੀ ਹੁਣ? ਜਦੋਂ ਮੰਮੀ ਅੱਜ ਤੋਂ ਤਿੰਨ ਸਾਲ ਪਹਿਲਾਂ ਗਈ ਛੱਡ ਕੇ, ਤੈਨੂੰ ਦੱਸ ਕੇ ਗਈ ਸੀ? ਅੱਛਾ, ਇਕੱਲੀ ਆਪੇ ਹੀ ਚਲੇ ਗਈ?
ਉਹ ਕਿਸੇ ਮੁੰਡੇ ਨਾਲ ਭੱਜ ਗਈ ਸੀ। ਉਹ ਆਂਹਦੀ ਮੈਂ ਤੇਰੇ ਡੈਡੀ ਨਾਲ ਨਹੀਂ ਰਹਿਣਾ, ਉਹ ਆਂਹਦੀ ਇਹ ਕਿਹੜਾ ਕਮਾਉਂਦਾ।
ਅੱਛਾ, ਕਿਸੇ ਹੋਰ ਮੁੰਡੇ ਨਾਲ ਚਲੇ ਗਈ ਸੀ। ਠੀਕ ਹੈ ਪੁੱਤ। ਤੂੰ ਰੋਕਿਆ ਨਹੀਂ ਵੀ ਮੰਮੀ ਰੁਕ ਜਾ, ਮੈਂ ਇਕੱਲੀ ਕੀ ਕਰੂੰਗੀ?
ਉਹ ਆਂਹਦੀ ਮੈਂ ਕੀ ਕਰਾਂ, ਰਹਿ ਵੀ ਜਾਓ।
ਅੱਛਾ, ਉਹ ਕਹਿੰਦੀ ਮੈਂ ਕੀ ਕਰਨਾ ਹੈ। ਹੁਣ ਤੂੰ ਅੱਠਵੀਂ ਚ ਆ?
ਹਾਂਜੀ।
ਉਦੋਂ ਕਿਹੜੀ ਕਲਾਸ 'ਚ ਸੀ ਤੂੰ?
ਉਦੋਂ ਮੈਂ ਛੇਵੀਂ 'ਚ ਸੀਗੀ।
ਛੇਵੀਂ 'ਚ ਸੀਗੀ।
ਹਾਂਜੀ।
ਰੋ ਨਾ ਪੁੱਤ, ਰੋ ਨਾ।
ਸੱਤਵੇਂ 'ਚ ਦੂਜੇ ਨੰਬਰ ਤੇ ਆਈ ਹੈ ਜੀ।
ਸੱਤਵੀਂ ਕਲਾਸ 'ਚ ਦੂਜੇ ਨੰਬਰ ਤੇ ਆਈ ਹੈ ਮੇਰੀ ਧੀ। ਹੁਣ ਤੂੰ ਸਾਡੇ ਕੋਲ ਰਹਿ ਕੇ ਇੱਥੇ ਪਾਪਾ ਦੀ ਦੇਖ ਰੇਖ ਕਰੇਂਗੀ, ਪੜ੍ਹੇਂਗੀ ਵੀ ਸਾਡੇ ਕੋਲੇ ਪੱਕਾ? ਵਾਹ ਨੀ ਜੀਵਿਕਾ, waheguru ਮੇਰੇ। ਅਸੀਂ ਪੁੱਤ ਤੇਰੇ ਚਾਚੇ, ਤੇਰੇ ਮਾਮੇ, ਤੇਰੇ ਪਾਪ ਤਾਏ ਚਾਚੇ ਬਣ ਸਕੀਏ ਨਾ, ਤੇਰੇ ਪਾਪੇ ਦੀ ਥਾਂ ਤੇ ਤੇਰੇ ਨਾਲ ਖੜ ਸਕੀਏ। ਬਾਬਾ ਜੀ ਸਾਨੂੰ ਹਿੰਮਤ ਬਖਸ਼ਣ। ਤੂੰ ਮੇਰੀ ਧੀ ਆ ਅੱਜ ਤੋਂ ਬਾਅਦ, ਠੀਕ ਆ? ਮੈਂ ਵੀ ਤੇਰਾ ਬਾਪੂ ਆ, ਠੀਕ ਆ? ਹਮ, ਜਿਵੇਂ ਸਾਡੀਆਂ ਦੂਜੀਆਂ ਧੀਆਂ ਪਾਪਾ ਕਹਿੰਦੀਆਂ ਨਾ, ਆਉਣ ਵਾਲੀਆਂ ਹੀ ਬੁਲਾਈਆਂ ਵਾ, ਤੇ ਉਵੇਂ ਅਸੀਂ ਤੇਰੇ ਪਾਪਾ ਵਾਂ ਅੱਜ ਤੋਂ ਬਾਅਦ, ਠੀਕ ਆ ਪੁੱਤ? ਵਾਹ ਜੱਜ ਸਿਆਂ, ਕਿਵੇਂ ਜੱਜਾ, ਕੀ ਹਾਲ ਨੇ? ਪਹਿਲਾਂ ਤਾਂ ਬਾਹਰ ਕੱਢੋ, ਲਾਓ ਸਟ੍ਰੈਚਰ ਨਾਲ, ਜੱਜ ਨਾਲ ਬਾਹਰ ਕੱਢ ਕੇ ਕਰਦੇ ਹਾਂ। ਹੈ ਜੀ। ਲੱਗੋ ਵੀਰੇ ਦੇਖ ਕੇ, ਜਿਹੜੇ ਤੁਹਾਨੂੰ ਪਤਾ ਕਿਵੇਂ ਪਾਇਆ ਹਨਾ ਵੀਰੇ ਨੂੰ। ਦੇਖੋ, ਇੱਕ ਧੀ ਆਪਣੇ ਬਾਪ ਦੇ ਡਾਈਪਰ ਲਾਉਣ ਨੂੰ ਤਾਂ ਪੈਸੇ ਹੀ ਹੈ ਨਹੀਂ, ਇੱਕ ਪੈਪਸੀ ਵਾਲੀ ਦੋ ਲੀਟਰ ਦੀ ਬੋਤਲ ਨੂੰ ਵੱਢ ਕੇ ਆਪਣੇ ਬਾਪੂ ਦੇ ਬਾਥਰੂਮ ਵਾਲੀ ਜਗ੍ਹਾ ਦੇ ਮੂਹਰੇ ਲਾ ਕੇ ਸਕੂਲ ਚਲੇ ਜਾਂਦੀ ਹੈ। ਤੇ ਉਹ ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹਦੇ ਤੁਪਕਾ ਤੁਪਕਾ ਵਾਸ਼ਰੂਮ ਆਈ ਜਾਂਦਾ। ਇਸ ਥਾਂ ਤੋਂ ਥੱਲੇ ਵਾਲਾ ਹਿੱਸਾ ਡੈੱਡ ਹੋ ਜਾਂਦਾ ਜਦੋਂ ਰੀੜ੍ਹ ਦੀ ਹੱਡੀ ਟੁੱਟਦੀ ਹੈ ਕਿਸੇ ਦੀ। ਉਹ ਜਦੋਂ ਰੀੜ੍ਹ ਦੀ ਹੱਡੀ ਟੁੱਟਦੀ ਆ, ਦਿਮਾਗ ਪੂਰਾ ਕੰਮ ਕਰ ਰਿਹਾ ਹੁੰਦਾ, ਉੱਪਰਲਾ ਹਿੱਸਾ ਖਾਣ ਪੀਣ ਨੂੰ ਸਭ ਕੁਝ ਸਹੀ ਚੱਲ ਰਿਹਾ ਹੁੰਦਾ, ਪਰ ਥੱਲੇ ਵਾਲੇ ਹਿੱਸੇ ਤੇ ਚਾਹੇ ਆਪਾਂ ਚੁੰਡੀਆਂ ਵੱਢੀ ਜਾਈਏ, ਚਾਹੇ ਚਾਕੂ ਮਾਰੀ ਜਾਈਏ, ਇਹਨੂੰ ਪੇਨ ਨਹੀਂ ਹੋਣੀ ਬਾਈ। ਸਭ ਤੋਂ ਪਹਿਲਾਂ ਸਕਿਨ ਡੈੱਡ ਹੋਣ ਲੱਗਦੀ ਹੈ ਬੈਕ ਸਾਈਡ ਦੀ। ਜਦੋਂ ਬੰਦਾ ਸਿੱਧਾ ਹੀ ਪਿਆ, ਆਪਾਂ ਸਿੱਧੇ ਸੌਂਦੇ ਹਾਂ ਰਾਤ ਨੂੰ, ਪਿੱਛੋਂ ਪੂਰਾ ਗਰਮੀ ਨਾਲ ਭਿੱਜ ਜਾਂਦੇ ਹਾਂ ਜੇ ਆਪਾਂ ਗਰਮੀ ਹੁੰਦੀ ਆ, ਤੇ ਐਵੇਂ ਹੀ ਪਿੱਛੇ ਵਾਲਾ ਹਿੱਸਾ ਗਰਮੀ ਨਾਲ ਭਿੱਜਦਾ, ਲੈਟਰਿਨ ਬਾਥਰੂਮ ਵਿੱਚੇ ਨਿਕਲੀ ਜਾਂਦੀ ਹੈ, ਪਤਾ ਨਹੀਂ ਲੱਗਦਾ, ਹੌਲੀ ਹੌਲੀ ਮਾਸ ਗਲਣਾ ਸ਼ੁਰੂ ਹੋ ਜਾਂਦਾ। ਔਰ ਜ਼ਿਆਦਾਤਰ ਜਿਹੜੇ ਇਸ ਤਰ੍ਹਾਂ ਦੇ ਪੇਸ਼ੈਂਟ ਆ ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਦੀ ਇੰਜਰੀ ਹੁੰਦੀ ਹੈ, ਸਪਾਈਨਲ ਇੰਜਰੀ ਹੁੰਦੀ ਆ, ਉਹਨਾਂ ਦੇ ਵੱਡੇ ਵੱਡੇ ਜ਼ਖਮ ਬਣ ਜਾਂਦੇ ਆ, ਪਿੱਛੇ ਬੈੱਡ ਸੋਰ ਹੋ ਜਾਂਦੀ ਹੈ। ਉਹ ਜ਼ਖਮਾਂ ਨੂੰ ਭਰਦਿਆਂ ਭਰਦਿਆਂ ਹੀ ਇਨਸਾਨ ਆਪਣੀ ਜ਼ਿੰਦਗੀ ਦੀ ਡੋਰ ਆ ਜਿਹੜੀ ਉਹ ਟੁੱਟ ਜਾਂਦੀ ਹੈ ਤੇ ਪੂੰਜੀ ਪੂਰੀ ਹੋ ਜਾਂਦੀ। ਪਰ ਇੱਥੇ ਇੱਕ ਧੀ ਜਿਹੜੀ ਜੀਵਿਕਾ, ਜਿਹੜੀ ਇਸ ਵੀਰ ਦੀ ਜੀਵਿਕਾ ਦਾ ਕਾਰਨ ਬਣੀ ਰਹੀ, ਕਿਉਂਕਿ ਜਿਹਦੇ ਨਾਲ ਲਾਵਾਂ ਲਈਆਂ ਸੀ, ਉਹਦਾ ਕੀ ਨਾਂ ਸੀ ਪੁੱਤ ਤੇਰੀ ਮੰਮੀ ਦਾ?
ਮਨਦੀਪ ਕੌਰ।
ਮਨਦੀਪ ਕੌਰ। ਤਾਂ ਉਸੇ ਕੁਛ ਸਮੇਂ ਬਾਅਦ ਹੀ ਉਹਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਹੁਣ ਕਦੇ ਉੱਠ ਨਹੀਂ ਸਕਦਾ, ਕਦੇ ਤੁਰ ਨਹੀਂ ਸਕਦਾ, ਉਹ ਤਾਂ ਉਦੋਂ ਹੀ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਗਈ ਸੀ। ਨਵਾਂ ਰਸ ਰਸਤਾ ਲੱਭ ਕੇ, ਨਵਾਂ ਸਾਥੀ ਲੱਭ ਕੇ ਉਹਨੇ ਆਪਣਾ ਜੀਵਨ ਅੱਗੇ ਵਧਾ ਲਿਆ।
ਤੇ ਆ ਧੀ ਕਰਮਾਂ ਵਾਲੀ ਹੈ। ਮੈਂ ਤਾਂ ਇਹ ਕਹੂੰਗਾ ਵੀ ਜਿਹਨੂੰ ਆਪਣੇ ਬਾਪ ਦੀ ਸੇਵਾ ਦਾ ਮੌਕਾ ਮਿਲਿਆ, ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਵਾ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਆ, ਪਰ ਜੋ ਇਸ ਧੀ ਨੇ ਪਿਛਲੇ ਢਾਈ ਤਿੰਨ ਸਾਲਾਂ 'ਚ ਕੀਤਾ ਨਾ, ਇਹ ਲੇਖੇ ਲੱਗ ਗਿਆ ਕਿਤੇ ਤੱਕ। ਤੇ ਹੁਣ ਤੁਸੀਂ ਅਰਦਾਸ ਕਰਿਓ, ਜਿਹੜਾ ਮਾਨ ਮਰਾੜਾਂ ਵਾਲਾ ਬਾਈ ਕਾਲੇ ਬਾਈ ਦੇ ਸਹਿਯੋਗ ਨਾਲ ਇੱਥੇ ਤੱਕ ਲੈ ਕੇ ਆਇਆ ਨਾ ਇਸ ਧੀ ਨੂੰ ਤੇ ਇਸ ਦੁਖਿਆਰੇ ਬਾਪ ਨੂੰ, ਅਸੀਂ ਇਹਨਾਂ ਦੀ ਸੇਵਾ ਕਰ ਸਕੀਏ, ਇਹਨਾਂ ਦੀ ਸੰਭਾਲ ਕਰ ਸਕੀਏ। ਤੇ ਇੱਕ ਅਰਦਾਸ ਹੋਰ ਕਰਿਓ ਵੀ ਜਾਂ ਤਾਂ ਕਿਸੇ ਦਾ ਇਹੋ ਜਿਹਾ ਐਕਸੀਡੈਂਟ ਨਾ ਹੋਵੇ, ਤੇ ਜੇ ਹੋਵੇ ਤੇ ਉਹਦੇ ਭੈਣ ਭਰਾ ਤੇ ਉਹਦੀ ਜੀਵਨ ਸਾਥਣ ਜਾਂ ਉਹਦਾ ਜੀਵਨ ਸਾਥੀ ਇੰਨਾ ਨਿਰਦਈ ਨਾ ਹੋਵੇ ਜਿਹੜਾ ਐਸ ਕੰਡੀਸ਼ਨ ਛੱਡ ਕੇ ਭੱਜ ਜਾਵੇ। ਕਿਉਂਕਿ ਜਦੋਂ ਸਭ ਤੋਂ ਵੱਧ ਲੋੜ ਆ ਨਾ ਇਨਸਾਨ ਦੀ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਪਤਾ ਹੁਣ ਮੰਜੇ ਤੇ ਆ, ਉਸ ਟਾਈਮ ਛੱਡ ਕੇ ਭੱਜ ਗਈ ਉਹ ਭੈਣ, ਉਸ ਟਾਈਮ ਛੱਡ ਕੇ ਪਰੇ ਹੋ ਗਈ ਉਹ ਭੈਣ। ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਉਹਦੇ ਆਪਦੇ ਬਹੁਤ ਸਾਰੇ ਅਰਮਾਨ ਹੋਣਗੇ, ਬਹੁਤ ਸਾਰੀਆਂ ਉਹਦੇ ਸੁਪਨੇ ਹੋਣਗੇ, ਪਰ ਗੱਲ ਤਾਂ ਉਹਨਾਂ ਚਾਰ ਲਾਵਾਂ ਦੀ ਕਰਦੇ ਹਾਂ ਜਿੱਥੇ ਅਸੀਂ ਉਹਦੇ ਦਰਬਾਰ 'ਚ ਖੜ੍ਹ ਕੇ ਇੱਕ ਦੂਜੇ ਦੇ ਨਾਲ ਸਾਰਾ ਜੀਵਨ ਨਿਭਾਉਣ ਦੀ ਗੱਲ ਕਰਦੇ ਹਾਂ। ਗੱਲ ਤਾਂ ਉਸ ਸਮੇਂ ਦੀ ਕਰਦੇ ਹਾਂ ਜਿੱਦਣ ਜੀਵਿਕਾ ਦਾ ਜਨਮ ਹੋਇਆ ਹੋਊ, ਜਿੱਦਣ ਦੋਨਾਂ ਨੇ ਇਹਨੂੰ ਗੋਦੀ ਚੱਕਿਆ ਹੋਊ, ਇਹਦੇ ਨਾਲ ਚਾਅ ਲਾਡ ਲੜਾਏ ਹੋਣਗੇ ਵੀ ਕੋਈ ਨਾ ਪੁੱਤ ਅਸੀਂ ਤੈਨੂੰ ਬਣਾਵਾਂਗੇ ਕੁਛ। ਜਿੱਦਣ ਜੱਜ ਨਾ ਤਾਂ ਜੱਜ ਦੇ ਨਾਂ ਨਾਲ ਬੁਲਾਇਆ ਜਾਂਦਾ ਸੀ ਪਿੰਡ ਨੂੰ, ਪਿੰਡ ਵਾਲੇ ਲੋਕ, ਰਿਸ਼ਤੇਦਾਰ, ਦੋਸਤ ਮਿੱਤਰ, ਪਰ ਕਰਦਾ ਸੀ ਇਹ ਬਾਈ ਦਿਹਾੜੀ ਕਰਦਾ ਸੀ, ਵੇਟਰ ਦਾ ਕੰਮ ਕਰਦਾ ਸੀ, ਵਿਆਹਾਂ ਸ਼ਾਦੀਆਂ 'ਚ ਵੇਟਰ ਦਾ ਕੰਮ ਕਰਨ ਜਾ ਰਿਹਾ ਸੀ ਜਿੱਦਣ ਐਕਸੀਡੈਂਟ ਹੋਇਆ। ਪਰ ਇਹਦਾ ਵੀ ਸੁਪਨਾ ਸੀ ਵੀ ਮੈਂ ਆਪਣੀ ਧੀ ਨੂੰ ਕੁਛ ਬਣਾਉਂਗਾ, ਜੇ ਮੈਂ ਨਹੀਂ ਬਣਾਇਆ, ਮੇਰਾ ਇਕੱਲਾ ਨਾਂ ਹੀ ਆ, ਪਰ ਮੈਂ ਆਪਣੀ ਧੀ ਨੂੰ ਕੁਛ ਬਣਾਉਂਗਾ। ਪਰ ਅੱਜ ਜਦੋਂ ਉਹ ਧੀ ਆਪਣੇ ਮਜਬੂਰ ਤੇ ਲਾਚਾਰ ਬਾਪ ਨੂੰ ਨਗਨ ਅਵਸਥਾ 'ਚ ਦੇਖਦੀ ਆ, ਉਹਨੂੰ ਨਿਭਾਉਂਦੀ ਆ, ਉਹਦੀ ਲੈਟਰਿਨ ਸਾਫ਼ ਕਰਦੀ ਆ, ਉਹਦਾ ਵਾਸ਼ਰੂਮ ਸਾਫ਼ ਕਰਦੀ ਆ, ਤਾਂ ਉਦੋਂ ਇਸ ਜੱਜ ਦੇ ਮਨ ਤੇ ਕੀ ਬੀਤਦਾ ਹੋਊ, ਉਦੋਂ ਜੱਜ ਦੇ ਦਿਲ 'ਚ ਦਿਮਾਗ 'ਚ ਕੀ ਚੱਲਦਾ ਹੋਊ, ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਭੈਣ ਤੇ ਭਰਾਵੋ, ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ ਇਸ ਚੀਜ਼। ਸਾਡੀ ਧੀ ਇਹ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣ ਗਈ ਆ। ਅੱਜ ਅਸੀਂ ਇਹਦੇ ਪਾਪਾ ਬਣ ਕੇ ਇਹਦੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੇ, ਪਰ ਇਸ ਵੀਰ ਨੂੰ, ਜੱਜ ਨੂੰ ਜਿੰਨੀ ਕੁ ਗੁਰੂ ਸਾਹਿਬ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਸੇਵਾ ਬਖਸ਼ੀ, ਅਸੀਂ ਇਹਦੀ ਵੀਰ ਦੀ ਪੂਰੀ ਕਰਾਂਗੇ। ਸਾਡੇ ਕੋਲੇ ਪਰਿਵਾਰ 'ਚ ਹੁਣ ਵੀ ਅੱਠ ਤੋਂ ਦਸ ਮੈਂਬਰ ਇਦਾਂ ਦੇ ਨੇ ਜਿਨ੍ਹਾਂ ਦੀਆਂ ਇਦਾਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਹੋਈਆਂ। ਜਿਹੜੇ ਜੱਜ ਤਾਂ ਹਜੇ ਬਹੁਤ ਚੰਗੀ ਕੰਡੀਸ਼ਨ 'ਚ ਆਇਆ, ਕਿਉਂਕਿ ਉਹਦੀ ਧੀ ਸੀ ਉਹਨੂੰ ਸਾਂਭਣ ਵਾਲੀ ਘਰੇ। ਕਈਆਂ ਦੇ ਤਾਂ ਇਹ ਵੀ ਨਹੀਂ ਹੁੰਦੀਆਂ ਭਾਈ, ਗਲੇ ਕੀੜੇ ਪਏ ਜਮਾਂ ਹੀ। ਪਰ ਅੱਜ waheguru ਅੱਗੇ ਅਰਦਾਸ ਕਰਦੇ ਹਾਂ, ਸੱਚਾ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਿਓ ਵੀ ਅਸੀਂ ਇਸ ਵੀਰ ਦੀ ਸੇਵਾ ਸੰਭਾਲ ਕਰ ਸਕੀਏ, ਇਸ ਧੀ ਦੇ ਆਪਣੇ ਬਣ ਸਕੀਏ। ਤੇ ਪਿੰਡ ਵਾਲੇ ਬਾਈਆਂ ਦਾ ਧੰਨਵਾਦ ਆ, ਦੋ ਪੰਚਾਇਤ ਮੈਂਬਰ ਆਏ ਨੇ, ਇੱਕ ਬਾਈ ਇਹ ਵੀ ਬਾਈ ਗੀਤਕਾਰ ਆ, ਲਿਖਦਾ ਗਾਣੇ ਕਾਲਾ ਬਾਈ, ਤੇ ਮਰਾੜਾਂ ਵਾਲਾ ਬਾਈ ਤਾਂ ਤੁਸੀਂ ਸੁਣ ਹੀ ਲਿਆ ਪ੍ਰਗਟ ਬਾਈ ਦੀ ਗੱਲ ਸਾਰੀ, ਹਨਾ। ਤੇ ਇਹਨਾਂ ਨੇ ਬੜੀ ਉਮੀਦ ਨਾਲ, ਆਸ ਨਾਲ ਇੱਥੇ ਸਾਡੇ ਤੱਕ ਇਸ ਪਰਿਵਾਰ ਨੂੰ ਪਹੁੰਚਾਇਆ, ਤੇ ਅਸੀਂ ਇਹਨਾਂ ਦੀਆਂ ਉਮੀਦਾਂ ਤੇ ਆਸਾਂ ਤੇ ਖਰੇ ਉਤਰ ਸਕੀਏ। ਬਸ ਪੁੱਤ ਹੁਣ ਨਹੀਂ ਰੋਣਾ ਜੀਵਿਕਾ, ਠੀਕ ਆ? ਬਸ ਹੁਣ ਤਾਂ ਪਾਪਾ ਦੀ ਸੇਵਾ ਹੋਊਗੀ ਵਧੀਆ, ਪਾਪਾ ਨੇ ਠੀਕ ਹੋ ਜਾਣਾ। ਤੂੰ ਰੋਜ਼ ਪਾਪਾ ਕੋਲੇ ਬੈਠਾ ਕਰਨਾ, ਖੇਡਿਆ ਕਰਨਾ, ਪੜ੍ਹਿਆ ਵੀ ਕਰਨਾ। ਤੇ ਤੁਹਾਡਾ ਸਾਰਿਆਂ ਦਾ ਫੇਰ ਬਾਈ ਧੰਨਵਾਦ ਆ, ਪਰਮਾਤਮਾ ਕਿਰਪਾ ਕਰੇ ਜਿਹੜਾ ਤੁਸੀਂ ਇਹਨੂੰ ਇੱਥੇ ਤੱਕ ਲੈ ਕੇ ਆਏ ਹੋ, ਤੇ ਅਗਲਾ ਸਫ਼ਰ ਇਹ ਆਪਦੇ ਪੈਰਾਂ ਤੇ ਬਤੀਤ ਕਰੇ। ਅਸੀਂ ਇਸ ਕਾਮਨਾ ਨਾਲ, ਇਸ ਸੋਚ ਨਾਲ ਇਹਨੂੰ ਰੱਖਦੇ ਹਾਂ। ਬਾਕੀ ਗੁਰੂ ਦੇ ਹੱਥ ਆ ਜੋ ਵੀ ਹੈ, ਹਨਾ। ਠੀਕ ਹੈ ਜੀ, waheguru ਜੀ ਕਾ ਖਾਲਸਾ, waheguru ਜੀ।
ਮੈਂ ਤੇ ਮੇਰੀ ਗੁੜੀਆ ਜੀ ਬਸ।
ਤੁਹਾਡਾ ਕੀ ਨਾਮ?
ਜੀਵਿਕਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ 'ਚ।
ਜਾਂਦੇ ਹੋ ਸਕੂਲ 'ਤੇ?
ਹਾਂਜੀ।
ਕੀ ਹੋਇਆ ਡੈਡੀ ਨੂੰ?
ਐਕਸੀਡੈਂਟ ਹੋਇਆ।
ਕਦੋਂ ਹੋਇਆ ਸੀਗਾ?
ਤਿੰਨ ਸਾਲ ਹੋ ਗਏ।
ਸੈਕਿੰਡ ਆਈ ਪੜ੍ਹਾਈ ਕੁੜੀ।
ਮੰਮੀ?
ਮੰਮੀ ਤਾਂ ਜਾ ਵੜੇ ਸੀ।
ਕਿੱਥੇ ਚਲੀ ਗਈ?
ਉਹ ਜਾ ਵੜੇ ਐਕਸੀਡੈਂਟ ਤੋਂ ਬਾਅਦ।
ਨਵਾਉਂਦਾ ਧਵਾਉਂਦਾ ਕੌਣ ਹੁੰਦਾ ਡੈਡੀ ਨੂੰ ਹੁਣ?
ਅਹ ਕਈ ਵਾਰੀ ਤਾਂ ਮੇਰੇ ਤਾਏ ਜਾਂ ਚਾਚੇ ਨਵਾ ਜਾਂਦੇ ਹੁੰਦੇ ਆ, ਅਹ ਚਾਚੇ ਤਾਏ ਦੇ, ਮੇਰੇ ਡੈਡੀ ਦੇ ਤੇ ਜਾਂ ਮੈਂ ਨਹਾਉਂਦੀ।
ਰੋਟੀ ਕੌਣ ਬਣਾਉਂਦਾ ਹੁੰਦਾ ਘਰੇ?
ਰੋਟੀ ਮੈਂ।
ਸਕੂਲ 'ਚ ਰੋਜ਼ ਜਾਂਦੇ ਫਿਰ?
ਹਾਂਜੀ, ਸਕੂਲ ਹਾਂਜੀ ਕਦੇ ਕਦੇ ਰਹਿਣਾ ਪੈਂਦਾ ਵਾ।
ਬਈ ਸਕੂਲ ਜਾਂਦੇ ਉਦੋਂ ਬਾਅਦ ਕੌਣ ਸਾਂਭਦਾ?
ਉਹ ਤੋਂ ਬਾਅਦ ਫਿਰ ਰੋਟੀ ਆ ਕੇ ਖਵਾਉਂਦੀ ਹੁੰਦੀ ਹਾਂ, ਉਹ ਤੋਂ ਬਾਅਦ ਪਰੇ ਰਹਿੰਦੀ।
ਠੀਕ।
ਸਕੂਲ ਚੋਂ ਲਿਆਂਦੀ ਰੋਟੀਆਂ ਦੋ ਤਿੰਨ।